ਦੋਸਤੋ ਸਤਿ ਸ੍ਰੀ ਅਕਾਲ, ਮੈਂ Birbal Dhaliwal, ਮਾਨਸਾ ਜ਼ਿਲ੍ਹੇ ਦਾ ਪਿੰਡ ਨੰਗਲ ਕਲਾਂ ਗਾ। ਇਹ ਜੋ ਤੁਸੀਂ ਘਰ ਦੇ ਹਾਲਾਤ ਵੇਖ ਸਕਦੇ ਹੋਗੇ, ਇਹ ਦੋ ਕਮਰੇ ਨੇ, ਦੋਨੇ ਕਿਸੇ ਵੇਲੇ ਵੀ ਡਿੱਗਣ ਵਾਲੇ ਨੇ, ਤਰੇੜਾਂ ਆ ਚੁੱਕੀਆਂ ਨੇ। ਇਹ ਤੁਸੀਂ ਵੇਖ ਸਕਦੇ ਹੋ ਕਮਰੇ ਦੇ ਵਿੱਚ ਪਾਣੀ ਭਰ ਗਿਆ ਸੀ ਬਹੁਤ ਜ਼ਿਆਦਾ, ਜਿਸ ਤੋਂ ਬਾਅਦ ਇਹਨਾਂ ਦਾ ਸਮਾਨ ਸੀਗਾ ਉਹ ਸਾਰਾ ਬਿਲਕੁਲ ਖਰਾਬ ਹੋ ਚੁੱਕਿਆ ਸੀਗਾ, ਉਹ ਕਿਸੇ ਦੇ ਘਰੇ ਰੱਖਿਆ ਹੋਇਆ। ਇਹ ਤੁਸੀਂ ਵੇਖ ਸਕਦੇ ਹੋ, ਇਹ ਸਾਹਮਣੇ ਕੰਧ ਪਾਟ ਚੁੱਕੀ ਹੈ ਜੋ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਛੱਤ ਬਹੁਤ ਨੀਵੀਂ ਆ। ਇਹ ਘਰ ਦੇ ਅੰਦਰੋਂ ਹਾਲਾਤ ਵਿਖਾਉਂਦੇ ਆ, ਇਸ ਤਰ੍ਹਾਂ ਦਾ ਹੋਇਆ ਹੋਇਆ। ਇਹ ਕਮਰਾ ਕਿਸੇ ਵੇਲੇ ਵੀ ਡਿੱਗ ਸਕਦਾ ਗਾ। ਦੂਸਰਾ ਕਮਰਾ ਇਹ ਹੈ ਇਹਨਾਂ ਦਾ, ਇਹਦੇ ਵਿੱਚ ਵੀ ਇਹ ਪੈਣ ਸੌਣ ਨਹੀਂ, ਕਿਉਂਕਿ ਇਹ ਵੀ ਚਾਰੇ ਪਾਸਿਓਂ ਪਾਟਿਆ ਹੋਇਆ ਗਾ, ਕਿਸੇ ਵੇਲੇ ਵੀ ਡਿੱਗ ਸਕਦਾ ਗਾ। ਪਰਿਵਾਰ ਨਾਲ ਤੁਹਾਨੂੰ ਮਿਲਾਵਾਂਗੇ ਤੇ ਬੈਠੇ ਨੇ, ਗੱਲ ਕਰਾਉਂਦੇ ਆ। ਹਾਂਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਨੰਗ ਜੀਤੀ ਬੇਗਮ ਆ, ਨੰਗਲ ਕਲਾਂ ਜੀ।
ਹੂੰ ਅੱਛਾ, ਕੀ ਕਹਿਣਾ ਚਾਹੁੰਦੇ ਹੋ ਕਮਰਿਆਂ ਬਾਰੇ?
ਕਮਰੇ ਬਾਰੇ ਅਸੀਂ ਪਾਉਣਾ ਚਾਹੁੰਦੇ ਹਾਂ ਜੀ ਕਮਰੇ, ਸਾਰਾ ਕੁਛ ਹੀ ਸਾਡੇ ਕਮਰੇ ਪੈ ਜਾਣ।
ਹੂੰ ਹੂੰ ਹੂੰ
ਘਰ ਵਾਲੇ ਨੂੰ ਦੀਂਦਾ ਨਹੀਂ ਜੀ, ਅੱਖਾਂ ਦਾ ਆਪਰੇਸ਼ਨ ਹੋਇਆ।
ਹੂੰ ਦੋਨੇ ਅੱਖਾਂ ਦਾ ਹੋਇਆ ਆਪਰੇਸ਼ਨ ਜਾਂ ਇੱਕ ਦਾ?
ਹਾਂ, ਇੱਕ ਦਾ ਜੀ, ਇੱਕ ਦਾ।
ਅੱਛਾ, ਦਸ- ਹੁਣ ਇੱਕ ਅੱਖ ਦੀ ਰੋਸ਼ਨੀ ਆ ਗਈ?
ਹਾਂਜੀ, ਇੱਕ ਅੱਖ ਦੀ ਰੋਸ਼ਨੀ ਆ ਗਈ।
ਅੱਛਾ, ਪੂਰੀ ਤਰ੍ਹਾਂ ਆ ਗਈ ਰੋਸ਼ਨੀ ਜਾਂ ਘੱਟ ਦਿੰਦਾ ਜੀ?
ਘੱਟ ਦਿੰਦਾ ਜੀ ਥੋੜ੍ਹਾ ਜਿਹਾ।
ਅੱਛਾ, ਤੇ ਤੁਸੀਂ ਕੀ ਕੰਮ ਕਰਦੇ ਹੋਗੇ?
ਅਸੀਂ ਆਹੀ ਆ ਜੀ ਦਿਹਾੜੀ ਦਿਹੂੜੀ ਕੰਮ ਧੰਦਾ ਪਿੰਡ 'ਚ ਕਰੀ ਜਾਂਦੇ ਮਾੜਾ ਮੋਟਾ ਜਿੰਨਾ ਕੁ ਹੁੰਦਾ ਜੀ।
ਅੱਛਾ ਅੱਛਾ ਅੱਛਾ, ਹਾਂਜੀ ਦੱਸੋ।
ਅਸੀਂ ਕਣਕ ਇਕੱਠੀ ਕਰੀ ਸੀ ਜੀ, ਅੱਠ ਨੌ ਗੱਟੇ ਸਾਡੀ ਕਣਕ ਚੱਕੀ ਗਈ ਜੀ।
ਅੱਛਾ, ਤੇ ਚੋਰੀ ਹੋ ਗਈ ਕਣਕ?
ਹਾਂਜੀ। ਹਾਂਜੀ, ਚੋਰੀ ਹੋ ਗਈ ਸੀ ਸਾਡੀ ਕਣਕ।
ਤੇ ਜਿਹੜਾ ਤੁਹਾਡਾ ਕਮਰੇ 'ਚ ਸਮਾਨ ਪਿਆ ਸੀ ਉਹ ਕਿੱਥੇ ਆ ਹੁਣ?
ਉਹ ਕਿਸੇ ਦੇ ਘਰੇ ਪਿਆ ਜੀ ਸਾਡਾ।
ਅੱਛਾ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਆਹੀ ਹੈ ਜੀ, ਸਾਡੇ ਕਮਰੇ ਪੈ ਜਾਣ ਜੀ ਦੋਨੇ।
ਅੱਛਾ ਅੱਛਾ, ਘ- ਘਰ 'ਚ ਕੰਮ ਕਰਨ ਵਾਲੇ ਤੁਸੀਂ ਇਕੱਲੇ ਹੀ ਰਹਿ ਗਏ?
ਹਾਂਜੀ। ਹਾਂਜੀ, ਇਕੱਲੇ ਹੀ ਰਹਿ ਗਏ, ਘਰ ਵਾਲੇ ਨੂੰ ਦੀਂਦਾ ਨਹੀਂ।
ਅੱਛਾ, ਤੇ ਬੱਚੇ ਕਿੰਨੇ ਨੇ?
ਹੂੰ। ਬੱਚੇ ਦੋ ਨੇ ਜੀ।
ਅੱਛਾ, ਦੂਜੀ ਕੁੜੀ ਹੈ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੀ ਹੈ?
ਉਹ ਪੰਜਵੀਂ ਕਲਾਸ 'ਚ ਹੈ ਜੀ।
ਅੱਛਾ, ਇਹ ਪਿਛਲਾ ਇਹ ਕਮਰਾ ਇਹ ਤੁਹਾਡਾ ਘਰ ਹੈਗਾ?
ਹਾਂਜੀ।
ਅੱਛਾ। ਸੋ ਦੋਸਤੋ, ਇਹ ਤੁਹਾ ਵਿਖਾ ਦਿੱਤਾ ਤੁਹਾਨੂੰ, ਇਹ ਘਰ ਹੈ ਮਾਨਸਾ ਜ਼ਿਲ੍ਹੇ ਦਾ ਪਿੰਡ ਨੰਗਲ ਕਲਾਂ ਗਾ। ਇਹ ਪਰਿਵਾਰ ਦੀ ਮੰਗ ਹੈ ਕਿ ਦੋਨੇ ਕਮਰਿਆਂ ਨੂੰ ਢਾਹ ਕੇ ਜੇਕਰ ਇੱਕ ਕਮਰਾ ਵੀ ਬਣ ਜੇ ਫਿਰ ਵੀ ਇਹਨਾਂ ਦਾ ਰਹਿਣ ਬਸੇਰਾ ਹੋ ਸਕਦਾ। ਕਮਰੇ ਦੇ ਹਾਲਾਤ ਅੰਦਰੋਂ ਇਹ ਨੇ ਕਿ ਪੈਣ ਸੌਣ ਤੋਂ ਬਹੁਤ ਔਖਾ ਗਾ। ਦੂਜੇ ਘਰ ਦਾ ਤੁਹਾਨੂੰ ਇਹ ਹਾਲਾਤ ਇਹ ਵਿਖਾ ਦਿੰਦੇ ਨੇ, ਹਾਲਾਤ ਇਹ ਹੈ। ਮਾਨਸਾ ਜ਼ਿਲ੍ਹੇ ਦਾ ਪਿੰਡ ਨੰਗਲ ਕਲਾਂ ਹੈ। ਜੇ ਕਿਸੇ ਵੀਰ ਨੇ ਮਦਦ ਕਰਨੀ ਹੈ, ਪਰਿਵਾਰ ਦਾ ਫੋਨ ਨੰਬਰ ਲੈ ਸਕਦਾ ਇਹਨਾਂ ਕੋਲੇ, ਖੁਦ ਇਹਨਾਂ ਦੇ ਘਰ ਆ ਕੇ ਮਿਲ ਸਕਦਾ ਹੈਗਾ। ਇਹ ਤੁਸੀਂ ਵੇਖ ਸਕਦੇ ਹੋ। ਤੁਸੀਂ ਇਹਨਾਂ ਨੂੰ ਸੀਮੈਂਟ, ਬਰੇਤੀ, ਬਜਰੀ ਦੀ ਵੀ ਸਹਿਯੋਗ ਕਰਦੇ ਆ। ਇਹਨਾਂ ਦੇ ਦੱਸਣ ਅਨੁਸਾਰ ਪਿੰਡ ਨੰਗਲ ਕਲਾਂ ਦੇ ਜੋ ਸਮਾਜ ਸੇਵੀ ਜਾਂ ਪਿੰਡ ਵਾਲੇ ਨੇ, ਉਹਨਾਂ ਨੇ ਇਕੱਠੇ ਹੋ ਕੇ ਇਹਦੇ ਘਰ ਵਾਲੇ ਦਾ ਇੱਕ ਅੱਖ ਦਾ ਆਪਰੇਸ਼ਨ ਕਰਵਾਇਆ ਗਾ। ਥੋੜ੍ਹੀ ਬਹੁਤੀ ਰੌਸ਼ਨੀ ਆ ਗਈ ਹੈ, ਪਰ ਪੂਰੀ ਤਰ੍ਹਾਂ ਅਜੇ ਨਹੀਂ ਦਿਸਦਾ ਉਹਨੂੰ।
ਹੂੰ।
ਪਿੰਡ ਵਾਲਿਆਂ ਨੇ ਆਪਰੇਸ਼ਨ ਕਰਾਇਆ। ਇਸ ਕਰਕੇ ਇਹ ਜੋ ਬੈਠੇ ਨੇ, ਖੁਦ ਹੀ ਕੰਮਕਾਰ ਕਰਦੇ ਨੇ। ਪਿੰਡ ਵਿੱਚੋਂ ਮਿਹਨਤ ਮਜ਼ਦੂਰੀ ਕਰਕੇ ਜਾਂ ਹੋਰ ਅੱਠ ਦਸ ਗੱਟੇ ਕਣਕ ਦੇ ਸੀਗੇ, ਉਹ ਵੀ ਕੋਈ ਚੋਰੀ ਕਰਕੇ ਲੈ ਗਿਆ। ਇਸ ਲਈ ਘਰ ਵਿੱਚ ਰਾਸ਼ਨ ਦੀ ਵੀ ਤੋੜ ਪੈ ਜਾਂਦੀ ਹੈ, ਕਿਉਂਕਿ ਜਦੋਂ ਕੋਈ ਕਣਕ ਸੀ ਸਾਰੀ ਉਹ ਲੈ ਗਿਆ। ਸੋ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ, ਇਹ ਦੋ ਕਮਰੇ ਆ, ਜੇ ਢਾਹ ਕੇ ਇਹਨਾਂ ਦਾ ਇੱਕ ਕਮਰਾ ਬਣਾਇਆ ਜਾਵੇ ਤਾਂ ਬਹੁਤ ਧੰਨਵਾਦ ਹੋਵੇ।